ਕਿ ਕੀ ਭਾਈ ਸੰਦੀਪ ਸਿੰਘ ਸਣੀ ਨੂੰ ਕੀ ਉਹਨਾਂ ਨੇ ਤਿੰਨਾਂ ਨੇ ਰਲ ਕੇ ਕੋਈ ਉਹਨਾਂ ਨੂੰ ਇਨਸਟੀਗੇਟ ਕੀਤਾ, ਉਹਨਾਂ ਨੂੰ ਪ੍ਰੋਵੋਕੇਟ ਕੀਤਾ, ਜਾਂ ਉਹਨਾਂ ਦੀ ਜੋ ਉਹਨਾਂ ਦੇ ਸਿੱਖ ਪ੍ਰਤੀ ਭਾਵਨਾਵਾਂ ਨੇ ਕੋਈ ਉਹਨਾਂ ਨੂੰ ਠੇਸ ਪਹੁੰਚਾਈ ਉਹਨਾਂ ਨੇ? ਜੋ ਉਹਨਾਂ ਤਿੰਨਾਂ ਨੇ ਉਹਨਾਂ ਦੇ ਉੱਪਰ ਕੋਈ ਕਾਤਲਾਨਾ ਹਮਲਾ ਕੀਤਾ ਹੈ, ਕਿਉਂਕਿ ਇਹ ਚੀਜ਼ ਮੈਂ ਨਹੀਂ ਕਹਿ ਰਿਹਾ, ਹੁਣ ਐਫ ਆਈ ਆਰ ਕਹਿ ਰਹੀ ਹੈ ਵੀ ਆਪਸ 'ਚ ਉਹਨਾਂ ਦੋਵਾਂ ਧਿਰਾਂ ਦੀ ਲੜਾਈ ਹੋ ਗਈ। ਜੇਕਰ ਉਹਨਾਂ ਦੇ ਕੋਈ ਦੋ ਸੱਟਾਂ ਵੱਧ ਆਈਆਂ ਨੇ ਤਾਂ ਮੈਂ ਕਹਿ ਸਕਦਾ ਕਿ ਸਾਨੂੰ ਸੈਲਫ ਡਿਫੈਂਸ, ਸਾਡੇ ਹਰ ਬੰਦੇ ਕੋਲ ਇੱਕ ਰਾਈਟ ਹੈ ਵੀ ਅਸੀਂ ਆਪਣੀ ਸੈਲਫ ਡਿਫੈਂਸ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਅਪਡੇਟ ਇਹ ਦੇਣੀ ਸੀ ਕਿ ਭਾਈ ਸੰਦੀਪ ਸਿੰਘ ਸਣੀ, ਜਿਹੜੇ ਕਿ Sudhir Suri murder case ਦੇ ਵਿੱਚ ਪਹਿਲਾਂ ਗੋਇੰਦਵਾਲ ਸਾਹਿਬ ਜੇਲ੍ਹ 'ਚ ਸੀ ਤੇ ਸੋਲਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਜੇਲ੍ਹ ਅਥਾਰਟੀਜ਼ ਵੱਲੋਂ ਇੱਕ ਆਰਡਰ ਪਾਸ ਕੀਤਾ ਗਿਆ ਕਿ ਉਹਨਾਂ ਦੀ ਜੇਲ੍ਹ ਜਿਹੜੀ ਸੀ ਉਹ ਟਰਾਂਸਫਰ ਕੀਤੀ ਗਈ ਪਟਿਆਲੇ ਦੇ ਵਿੱਚ। ਸੋ ਪਟਿਆਲੇ ਸੋਲਾਂ ਜੁਲਾਈ ਤੋਂ ਲੈ ਕੇ ਹੁਣ ਤੱਕ ਜੇਕਰ ਅਸੀਂ ਦੇਖਿਆ ਜਾਵੇ ਤਾਂ ਲਗਭਗ ਦੋ ਸਵਾ ਦੋ ਸਾਲ ਦਾ ਅਰਸਾ ਨਿਕਲਿਆ ਹੈ। ਕੋਈ ਵੀ ਡਿਸਪਿਊਟ ਜਾਂ ਕਿਸੇ ਨਾਲ ਕੋਈ ਆਲਟਰਕੇਸ਼ਨ, ਕੋਈ ਰੌਲਾ ਭਾਈ ਸੰਦੀਪ ਸਿੰਘ ਸਣੀ ਦਾ ਸਾਡੇ ਕਿਸੇ ਦੇ ਵੀ ਸਾਹਮਣੇ ਨਹੀਂ ਆਇਆ ਔਰ ਮੈਂ ਕਹਿ ਸਕਦਾ ਕਿ ਉਹ ਬੜੇ ਚੰਗੇ ਤਰੀਕੇ ਦੇ ਨਾਲ ਆਪਣੀ ਜੋ ਵੀ ਉਹਨਾਂ ਦੀ ਅੰਡਰ ਟ੍ਰਾਇਲ ਤੁਸੀਂ ਕਹਿ ਲਈਏ, ਕਨਵਿਕਸ਼ਨ ਤਾਂ ਹਜੇ ਨਹੀਂ ਬਟ ਅੰਡਰ ਟ੍ਰਾਇਲ ਸੀਗੇ, ਸੋ ਉਹ ਜੇਲ੍ਹ ਦੇ ਵਿੱਚ ਸੀਗੇ। ਸੋ ਹੁਣ ਹੋਇਆ ਕੀ ਏ, ਮਹੀਨਾ ਸਵਾ ਮਹੀਨਾ ਪਹਿਲਾਂ ਤਿੰਨ police officials officers retired police officers ਜਿਹੜੇ ਫੇਕ ਐਨਕਾਊਂਟਰ ਕੇਸ ਦੇ ਵਿੱਚ ਕਨਵਿਕਟ ਹੋਏ ਸਪੈਸ਼ਲ ਕੋਰਟ ਵੱਲੋਂ, ਸੋ ਮਹੀਨਾ ਸਵਾ ਮਹੀਨਾ ਪਹਿਲਾਂ ਉਹਨਾਂ ਨੂੰ ਵੀ ਜੇਲ੍ਹ ਇਹੀ ਪਟਿਆਲਾ ਉਹਨਾਂ ਨੂੰ ਅਲਾਟ ਕੀਤੀ ਗਈ ਮਾਨਯੋਗ ਕੋਰਟ ਵੱਲੋਂ। ਸੋ ਹੁਣ ਮੈਂ ਗੱਲ ਸਿੱਧੀ ਇਹ ਗੱਲ ਕਰਦੇ ਹਾਂ ਕਿ ਦਸ ਸਤੰਬਰ ਨੂੰ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਇੱਕ ਪਰਚਾ ਦਰਜ ਕੀਤਾ ਹੈ ਤ੍ਰਿਪੜੀ ਪੁਲਿਸ ਸਟੇਸ਼ਨ ਪਟਿਆਲਾ ਵੱਲੋਂ, ਧਾਰਾ ਤਿੰਨ ਸੌ ਸੱਤ ਇਰਾਦਾ ਕਤਲ, ਕਿਹਦੇ ਖਿਲਾਫ? ਭਾਈ ਸੰਦੀਪ ਸਿੰਘ ਸਣੀ ਦੇ ਖਿਲਾਫ। ਹਾਲ ਦੀ ਘੜੀ ਮੈਂ ਮੈਰਿਟ ਤੇ ਨਹੀਂ ਜਾਣਾ ਕਿਉਂਕਿ ਜੋ ਵੀ ਇਨਸੀਡੈਂਟਸ ਹੈਪਨ ਹੋਇਆ ਜੇਲ੍ਹ ਅਥਾਰਟੀਜ਼ ਦੇ ਵਿੱਚ ਉਹਦੇ ਸਬਸੀਕੁਐਂਟਲੀ ਚੀਜ਼ਾਂ ਹਜੇ ਰੂਲ ਆਊਟ ਹੋਣਗੀਆਂ, ਕਿਉਂਕਿ ਜਿਹੜੇ police officials fake encounter case ਦੇ ਵਿੱਚ ਸਜ਼ਾ ਕੱਟ ਰਹੇ ਨੇ, ਕਨਵਿਕਟਡ ਨੇ ਉਹ, ਮੈਂ ਅੰਡਰ ਟ੍ਰਾਇਲ ਹਾਂ, ਮੈਨੂੰ ਤਾਂ ਹਜੇ ਕਨਵਿਕਸ਼ਨ ਹੋਣੀ ਹੈ ਕਿ ਨਹੀਂ ਹੋਣੀ, ਪਰ ਉਹ ਕਨਵਿਕਟਡ ਸੀਗੇ। ਸੋ ਇਹ ਚੀਜ਼ਾਂ ਸਬਸੀਕੁਐਂਟਲੀ ਰੂਲ ਆਊਟ ਹੋਣਗੀਆਂ, ਡਿਟਰਮਿਨ ਹੋਣਗੀਆਂ ਕਿ ਕੀ ਭਾਈ ਸੰਦੀਪ ਸਿੰਘ ਸਣੀ ਨੂੰ ਕੀ ਉਹਨਾਂ ਨੇ ਤਿੰਨਾਂ ਨੇ ਰਲ ਕੇ ਕੋਈ ਉਹਨਾਂ ਨੂੰ ਇਨਸਟੀਗੇਟ ਕੀਤਾ, ਉਹਨਾਂ ਨੂੰ ਪ੍ਰੋਵੋਕੇਟ ਕੀਤਾ, ਜਾਂ ਉਹਨਾਂ ਦੀ ਜੋ ਉਹਨਾਂ ਦੇ ਸਿੱਖ ਪ੍ਰਤੀ ਭਾਵਨਾਵਾਂ ਨੇ ਕੋਈ ਉਹਨਾਂ ਨੂੰ ਠੇਸ ਪਹੁੰਚਾਈ ਉਹਨਾਂ ਨੇ, ਜਾਂ ਉਹਨਾਂ ਨੇ ਉਹਨੂੰ ਕਿਸ ਤਰੀਕੇ ਨਾਲ ਪ੍ਰਵੋਕ ਕੀਤਾ ਕਿ ਜੋ ਜੋ ਉਹਨਾਂ ਤਿੰਨਾਂ ਨੇ ਉਹਨਾਂ ਦੇ ਉੱਪਰ ਕੋਈ ਕਾਤਲਾਨਾ ਹਮਲਾ ਕੀਤਾ ਹੈ, ਕਿਉਂਕਿ ਇਹ ਚੀਜ਼ ਮੈਂ ਨਹੀਂ ਕਹਿ ਰਿਹਾ, ਹੁਣ ਐਫ ਆਈ ਆਰ ਕਹਿ ਰਹੀ ਹੈ ਵੀ ਆਪਸ 'ਚ ਉਹਨਾਂ ਦੋਵਾਂ ਧਿਰਾਂ ਦੀ ਲੜਾਈ ਹੋ ਗਈ। ਸੋ ਜੇਕਰ ਉਹਨਾਂ ਦੇ ਕੋਈ ਦੋ ਸੱਟਾਂ ਵੱਧ ਆਈਆਂ ਨੇ ਤਾਂ ਮੈਂ ਕਹਿ ਸਕਦਾ ਕਿ ਸਾਨੂੰ ਸੈਲਫ ਡਿਫੈਂਸ, ਸਾਡੇ ਹਰ ਬੰਦੇ ਕੋਲ ਇੱਕ ਰਾਈਟ ਹੈ ਵੀ ਅਸੀਂ ਆਪਣੀ ਸੈਲਫ ਡਿਫੈਂਸ ਕਰ ਸਕਦੇ ਹਾਂ।
ਸੋ ਅੱਜ ਇਹ ਮਾਮਲਾ ਦਸ ਤਰੀਕ ਦਾ ਹੈ। ਦਸ ਤਰੀਕ ਤੋਂ ਬਾਅਦ ਇੱਕ ਚੀਜ਼ ਤਾਂ ਸਾਹਮਣੇ ਆ ਗਈ ਕਿ ਉਹ ਤਿੰਨੇ ਬੰਦੇ ਜਿਹੜੇ ਕਨਵਿਕਟਡ ਸੀਗੇ, ਜੇਲ੍ਹ ਇਨਮੇਟਸ ਕਹਿ ਦਿੰਦੇ ਅਸੀਂ, ਉਹਨਾਂ ਤਿੰਨਾਂ ਨੂੰ ਪਹਿਲਾਂ ਤਾਂ ਉਹਨਾਂ ਨੇ ਉੱਥੇ ਜਿਹੜਾ ਉੱਥੇ ਜੇਲ੍ਹ ਸੈਂਟਰਲ ਜੇਲ੍ਹ ਪਟਿਆਲੇ ਦੇ ਵਿੱਚ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਦਿੱਤੀ, ਫਿਰ ਸਬਸੀਕੁਐਂਟਲੀ ਐਕਸਟਰਾ ਮੈਡੀਕਲ ਕੇਅਰ ਲਈ ਉਹਨਾਂ ਨੂੰ ਰਜਿੰਦਰਾ ਹਸਪੀਟਲ ਪਟਿਆਲਾ ਰੈਫਰ ਕਰ ਦਿੱਤਾ ਗਿਆ। ਮੈਂ ਕੋਈ ਵੀ ਅਜੇ ਗੱਲਬਾਤ ਮੈਰਿਟ ਦੇ ਉੱਪਰ ਨਹੀਂ ਕਰਨੀ, ਸਬਸੀਕੁਐਂਟਲੀ ਚੀਜ਼ਾਂ ਸਾਰੀਆਂ ਅਸੀਂ ਆਪਣੀਆਂ ਮੈਰਿਟਸ ਜਿਹੜੀ ਉਹ ਰੱਖਾਂਗੇ। ਪਰ ਇੱਕ ਚੀਜ਼ ਜਿਹੜੀ ਅੱਜ ਅਸੀਂ ਅੱਜ ਲਾਈਵ ਵੀ ਹੋਇਆ ਔਰ ਅੱਜ ਅਸੀਂ ਤਿੰਨ ਐਪਲੀਕੇਸ਼ਨਸ ਅਸੀਂ ਅੱਜ ਪੁੱਟ ਅਪ ਕੀਤੀਆਂ ਨੇ ਆਨਰੇਬਲ ਕੋਰਟ 'ਚ, ਕਿਉਂਕਿ ਦਸ ਤਰੀਕ ਤੋਂ ਬਾਅਦ ਜੇਕਰ ਤੁਸੀਂ ਪਰਚੇ 'ਚ ਗੱਲ ਕਹਿ ਰਹੇ ਹੋ ਕਿ ਆਪਸੀ ਲੜਾਈ ਝਗੜਾ ਹੋ ਗਿਆ ਦੋਵਾਂ ਧਿਰਾਂ ਦਾ, ਤਾਂ ਫਿਰ ਹੁਣ ਤੱਕ ਤੁਸੀਂ ਪਰਚੇ 'ਚ ਕਿਉਂ ਨਹੀਂ ਇਹ ਗੱਲ ਦੱਸੀ ਕਿ ਉਹਨੂੰ ਕੋਈ ਮੈਡੀਕਲ ਕੇਅਰ ਜੇਲ੍ਹ ਅਥਾਰਟੀ ਨੇ ਦੇਤੀ ਜਾਂ ਉਹਨਾਂ ਨੂੰ ਵੀ ਕਿਸੇ ਰਜਿੰਦਰਾ ਹਸਪੀਟਲ ਵਿੱਚ ਪਹੁੰਚਾਇਆ ਗਿਆ? ਹੁਣ ਅਸੀਂ ਤਿੰਨ ਐਪਲੀਕੇਸ਼ਨਸ ਅੱਜ ਅਸੀਂ ਲਗਾਈਆਂ, ਜਿਹਦੇ 'ਚ ਸਭ ਤੋਂ ਪਹਿਲੀ ਐਪਲੀਕੇਸ਼ਨ ਸੀ ਕਿ ਤੁਸੀਂ ਇਮੀਡੀਏਟਲੀ ਭਾਈ ਸੰਦੀਪ ਸਣੀ ਦਾ ਉਹਨੂੰ ਡਾਇਰੈਕਟ ਕਰੋ ਜੇਲ੍ਹ ਅਥਾਰਟੀਜ਼ ਨੂੰ ਕਿ ਉਹਨੂੰ ਇਮੀਡੀਏਟਲੀ ਰਜਿੰਦਰਾ ਹਸਪੀਟਲ ਡਾਕਟਰਸ ਦਾ ਇੱਕ ਬੋਰਡ ਕਨਸਟੀਟਿਊਟ ਹੋਵੇ ਤੇ ਪਤਾ ਲੱਗੇ ਕਿ ਭਾਈ ਸੰਦੀਪ ਸਣੀ ਦੇ ਜਿਹੜੀਆਂ ਇੰਜਰੀਜ਼ ਆਈਆਂ ਨੇ ਉਹਨਾਂ ਦਾ ਵੀ ਸਾਨੂੰ ਪਤਾ ਲੱਗੇ, ਰੂਲ ਆਊਟ ਹੋਣ ਵੀ ਉਹਨਾਂ ਦੇ ਕਿੰਨੀਆਂ ਇੰਜਰੀਜ਼ ਆਈਆਂ ਨੇ। ਹੁਣ ਇੱਥੇ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੂੰਗਾ ਕਿ ਸਾਨੂੰ ਭਾਈ ਹਰਦੀਪ ਸਿੰਘ ਉਹਨਾਂ ਦੇ ਪਰਿਵਾਰ ਨੇ ਪਰਸੋਂ, ਕਿਉਂਕਿ ਅਸੀਂ ਪਹਿਲਾਂ ਵੀ ਭਾਈ ਇਹਦੇ ਸੰਦੀਪ ਸਿੰਘ ਸਣੀ ਤੇ ਅਸੀਂ ਕੇਸ ਸਾਰੇ ਝਗੜ ਰਹੇ ਹਾਂ, ਸੋ ਸਾਨੂੰ ਪਰਸੋਂ ਉਹਨਾਂ ਨੇ ਅਪਰੋਚ ਕੀਤਾ, ਵਿਰਕ ਸਾਹਿਬ, ਸ਼ਿਵਰਾਜ ਬਰਾੜ ਸਾਹਿਬ, ਅਸੀਂ ਸਾਰੇ ਗੁਰਿੰਦਰ ਗੁਰਵਿੰਦਰ ਬਾਈ ਹਰੀ ਬੈਠੇ ਹਾਂ, ਗੁਰਵਿੰਦਰ ਬਾਈ ਹਰੀ, ਸੋ ਉਹਨਾਂ ਨੇ ਅਪਰੋਚ ਕੀਤਾ ਤੇ ਸਾਡੀ ਟੀਮ ਵੱਲੋਂ ਕੱਲ ਅਸੀਂ ਕੀਤੀ ਇੱਕ ਕੋਸ਼ਿਸ਼ ਵੀ ਸਾਨੂੰ ਘੱਟੋ ਘੱਟ ਸੁਪਰਡੈਂਟ ਜੇਲ੍ਹ ਜਾਂ ਜੇਲ੍ਹ ਅਥਾਰਟੀਜ਼ ਸਾਨੂੰ ਕੋਈ ਵੀ ਬਾਰ ਨਹੀਂ ਕਰਦਾ ਵੀ ਸਾਨੂੰ ਵਕੀਲਾਂ ਨੂੰ ਉਹਨੂੰ ਮਿਲਣ ਤੋਂ ਰਸਟ੍ਰੇਨ ਕੀਤਾ ਜਾਵੇ, ਰੋਕਿਆ ਜਾਵੇ। ਕਿਸੇ ਫੈਮਿਲੀ ਮੈਂਬਰ ਨੂੰ ਹੁਣ ਤੱਕ ਇਜਾਜ਼ਤ ਨਹੀਂ ਸੀ ਵੀ ਭਾਈ ਸੰਦੀਪ ਸਣੀ ਨੂੰ ਮਿਲਿਆ ਜਾਵੇ। ਈਵਨ ਸਾਨੂੰ ਲਾਇਰਸ ਨੂੰ ਸੁਪਰਡੈਂਟ ਜੇਲ੍ਹ ਜੇਲ੍ਹ ਸੁਪਰਡੈਂਟ ਨੇ ਅਲਾਉ ਨਹੀਂ ਕੀਤਾ ਜਾਂ ਜੇਲ੍ਹ ਅਥਾਰਟੀਜ਼ ਨੇ ਅਲਾਉ ਨਹੀਂ ਕੀਤਾ ਕਿ ਇੱਕ ਐਟਲੀਸਟ ਅਸੀਂ ਆ ਕੇ ਅੰਦਰ ਆਪਣੇ ਕਲਾਇੰਟ ਦਾ ਅਸੀਂ ਇੱਕ ਐਟਲੀਸਟ ਦੋ ਚਾਰ ਪੰਜ ਮਿੰਟ ਅਸੀਂ ਉਹਨੂੰ ਮਿਲ ਸਕੀਏ, ਜਿਹੜਾ ਕਿ ਸਾਨੂੰ ਆਰਟੀਕਲ ਬਾਈ, ਜੇਕਰ ਨਵਾਂ ਕਾਨੂੰਨ ਵੇਖੀਏ ਤਾਂ ਸੈਕਸ਼ਨ ਅਠੱਤੀ ਡੀਐਨਐਸਐਸ, ਪੁਰਾਣੇ ਤੇ ਜਾਈਏ ਤਾਂ ਇਕਤਾਲੀ ਡੀ ਸਾਨੂੰ ਲਾਇਰਸ ਨੂੰ ਪ੍ਰੋਵਾਈਡ ਕਰਦਾ ਵੀ ਅਸੀਂ ਆਪਣੇ ਕਲਾਇੰਟ ਨੂੰ ਮਿਲ ਸਕਦੇ ਹਾਂ, ਜਿਹੜਾ ਕਿ ਇਹਨਾਂ ਨੇ ਸਾਨੂੰ ਅਲਾਉ ਨਹੀਂ ਕੀਤਾ। ਮੈਂ ਅੱਜ ਸਵੇਰੇ ਜਦੋਂ ਇੱਥੇ ਆਇਆ, ਬੜੀ ਇੰਪੋਰਟੈਂਟ ਗੱਲ ਹੁਣ ਤੁਹਾਡੇ ਨਾਲ ਡਿਸਕਸ ਕਰਾਂਗੇ, ਮੈਂ ਚਾਰ ਤੋਂ ਪੰਜ ਦਫਾ ਸ਼ਿਵਰਾਜ ਅਸੀਂ ਫੋਨ ਆਪਾਂ ਕੀਤਾ ਵਿਰਕ ਸਾਹਿਬ, ਮੇਰਾ ਫੋਨ ਜਿਹੜਾ ਸੀ, ਮੈਂ ਨਾਮ ਨਹੀਂ ਲਵਾਂਗਾ, ਕੰਸਰਨਡ ਜੇਲ੍ਹ ਅਥਾਰਟੀ ਨੇ ਅਵੋਇਡ ਕੀਤਾ। ਸੋ ਸਬਸੀਕੁਐਂਟਲੀ ਹੁਣ ਉਹਨਾਂ ਦਾ ਉਹਨਾਂ ਨੇ ਇੱਕ ਗੱਲ ਮੈਨੂੰ ਅਲਾਉ ਜ਼ਰੂਰ ਕਰਤੀ, ਉਹ ਕਹਿੰਦੇ ਜੀ ਤੁਹਾਨੂੰ ਫੋਨ ਤੇ ਗੱਲਬਾਤ ਕਰਾਵਾਂਗੇ, ਤੁਹਾਨੂੰ ਜਾਂ ਤੁਹਾਡੇ ਫੈਮਿਲੀ ਮੈਂਬਰ ਨੂੰ, ਉਹਨਾਂ ਦੇ ਫੈਮਿਲੀ ਮੈਂਬਰ ਨੂੰ। ਸੋ ਜਿਹੜੀ ਗੱਲਬਾਤ ਉਹਨਾਂ ਦੇ ਫੈਮਿਲੀ ਮੈਂਬਰ ਨਾਲ ਹੋਈ, ਮੈਂ ਗੱਲ ਦੱਸਣ 'ਚ ਮੈਨੂੰ ਕੋਈ ਗੁਰੇਜ਼ ਨਹੀਂ, ਔਰ ਉੱਥੇ ਭਾਈ ਸੰਦੀਪ ਸਿੰਘ ਸਣੀ ਨੇ ਰੀਅਲ it's very unfortunate ਕਿ ਉਹਨਾਂ ਨੇ ਕਿਹਾ ਕਿ ਜੀ ਮੈਨੂੰ ਉਸ ਲੜਾਈ ਝਗੜਾ ਪਹਿਲਾਂ ਵੀ ਤੇ ਸਬਸੀਕੁਐਂਟ ਮੈਨੂੰ ਰੱਜ ਕੇ ਬਰੂਟੈਲਿਟੀ ਕੀਤੀ ਹੈ, ਮੇਰੀ ਮਾਰਕੁੱਟ ਕੀਤੀ ਗਈ ਹੈ, ਪੁਲਿਸ ਅਥਾਰਟੀਜ਼ ਵੱਲੋਂ ਕੀਤੀ ਗਈ ਹੈ, ਜੇਲ੍ਹ 'ਚ ਕੀਤੀ ਗਈ ਹੈ, ਤੇ ਬਕਾਇਦਾ ਜਿਹੜੀ ਸਭ ਤੋਂ ਸ਼ੇਮਫੁਲ ਗੱਲ ਮੈਂ ਕਹਿ ਸਕਦਾ ਹਾਂ ਉਹ ਇਹ ਹੈ ਕਿ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ।
ਸੋ ਜੇਕਰ ਮੈਂ ਗੱਲ ਕਹਿ ਰਿਹਾ ਕਿ ਜੇਕਰ ਕੋਈ ਅਫੈਂਸ ਕਮਿਟ ਕਿਤੇ ਹੋਇਆ ਹੈ, ਤਾਂ ਕੀ ਜਿਹੜੇ ਪੈਰਾਮੀਟਰਸ ਆਲਰੇਡੀ ਸੈਟਲਡ ਕੀਤੇ ਨੇ ਸਾਡੇ ਕਾਨੂੰਨ ਨੇ, ਉਹਨਾਂ ਦੇ ਤਹਿਤ ਤੁਸੀਂ ਕਿਸੇ ਵੀ ਬੰਦੇ ਨੂੰ ਫੜ ਕੇ ਤੁਸੀਂ ਉਹਨੂੰ ਉਹਦੀ ਪ੍ਰੋਡਕਸ਼ਨ ਵਾਰੰਟ ਦੀ ਐਪਲੀਕੇਸ਼ਨ ਲਾਓ ਤੇ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰੋ। ਕੱਲ੍ਹ ਨੂੰ ਕੋਰਟ ਜੇਕਰ ਕੋਈ ਸਬਸੀਕੁਐਂਟ ਕਿਸੇ ਨੇ ਕੋਈ ਕੀਤਾ ਤੇ ਉਹ ਕੋਰਟਸ ਦੇਖ ਲੈਣਗੇ ਵੀ ਉਹਨੂੰ ਕਿਸ ਤਰੀਕੇ ਦੇ ਨਾਲ ਨਜਿੱਠਣਾ ਹੈ। ਕੀ ਪੁਲਿਸ ਦੇ ਕੋਲ ਅਖਤਿਆਰ ਕੇਸਾਂ ਦੀ ਬੇਅਦਬੀ ਦਾ ਕਦੋਂ ਕੁ ਦਾ ਆ ਗਿਆ? ਕੀ ਪੁਲਿਸ ਦੇ ਕੋਲ ਕੀ ਅਖਤਿਆਰ ਸੀ ਵੀ ਇਸ ਲੈਵਲ ਦੀ ਬਰੂਟੈਲਿਟੀ ਕੀਤੀ ਹੈ ਕਿ ਉਹ ਕਹਿੰਦੇ ਲੱਤਾਂ ਮਾਰ ਮਾਰ ਕੇ ਮੇਰੇ ਸਿਰ 'ਚ ਸਵੀਅਰ ਪੇਨ ਹੋ ਰਹੀ ਔਰ ਸਾਰੀ ਬੇੜੀ ਬੋਡੀ ਮੇਰੀ, ਨਾ ਮੇਰੇ ਕੋਲ ਖੜਿਆ ਜਾ ਰਿਹਾ ਨਾ ਬੈਠਾ ਜਾ ਰਿਹਾ। ਸੋ ਮੈਂ ਅੱਜ ਇਹ ਗੱਲ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਐਪਲੀਕੇਸ਼ਨਸ ਜਿਹੜੀਆਂ ਲਗਾਈਆਂ ਸਪੈਸੀਫਿਕਲੀ ਵੀ ਇੱਕੋ ਇਮੀਡੀਏਟਲੀ ਬੋਰਡ ਕਨਸਟੀਟਿਊਟ ਕੀਤਾ ਜਾਵੇ ਰਜਿੰਦਰਾ ਹਸਪੀਟਲ ਦੇ ਸੀਨੀਅਰ ਡਾਕਟਰਸ ਦੀ ਸੁਪਰਵਿਜ਼ਨ ਥੱਲੇ, ਐਪਲੀਕੇਸ਼ਨ ਸਾਡੀ ਅਲਾਉ ਕੀਤੀ। ਸੈਕੰਡ, ਅਸੀਂ ਕਿਹਾ ਕਿ ਜੀ ਜਿਹੜੇ ਜੇਲ੍ਹ ਅਥਾਰਟੀਜ਼ ਦੇ ਵਿੱਚ ਤੁਸੀਂ ਉਹਨਾਂ ਦਾ ਮੈਡੀਕਲ ਨਹੀਂ ਕਰਵਾਇਆ, ਜੇਕਰ ਕਰਵਾਇਆ ਵੀ ਮੈਡੀਕਲ ਤਾਂ ਤੁਸੀਂ ਉਹਦੀ ਵੀ ਰਿਪੋਰਟ ਸਾਡੀ ਕੋਰਟ 'ਚ ਫਰਨਿਸ਼ ਕਰੋ। ਤੀਜੀ, ਉਹ ਵੀ ਸਾਡੀ ਐਪਲੀਕੇਸ਼ਨ ਅਲਾਉ ਹੋਈ। ਤੀਜਾ ਸਾਡਾ ਇਹ ਸੀ ਕਿ ਸਾਡੇ ਐਡਵੋਕੇਟਸ ਤੇ ਸਾਡੇ ਫੈਮਿਲੀ ਮੈਂਬਰਸ ਨੂੰ ਉਹਨਾਂ ਨੂੰ ਮਿਲਣ ਦੀ ਪਰਮਿਸ਼ਨ ਜਿਹੜੀ ਆਨਰੇਬਲ ਕੋਰਟ ਦੇਵੇ, ਕਿਉਂਕਿ ਉਹਨਾਂ ਨੇ ਤਾਂ ਛਿੱਕੇ ਟੰਗਤਾ ਕਾਨੂੰਨ ਸਾਰਾ। ਸੋ ਆਨਰੇਬਲ ਕੋਰਟ ਦੇ ਵਿੱਚ ਸਾਰੀਆਂ ਦਲੀਲਾਂ ਅਸੀਂ ਦਿੱਤੀਆਂ ਨੇ ਤੇ ਅਸੀਂ ਬਹੁਤ ਮਾਣਯੋਗ ਅਸੀਂ ਆਪਣੀ ਆਨਰੇਬਲ ਕੋਰਟ ਦੇ ਸ਼ੁਕਰਗੁਜ਼ਾਰ ਹਾਂ। ਮੈਨੂੰ ਲੱਗਦਾ ਕਿ ਲਗਭਗ ਪੱਚੀ, ਤੀਹ, ਪੈਂਤੀ ਮਿੰਟ, ਚਾਲੀ ਮਿੰਟ ਸਾਡਾ ਆਰਗੂਮੈਂਟ ਬਹੁਤ ਇਹ ਡਿਟੇਲ ਦੇ ਵਿੱਚ ਸਾਰਾ ਚੱਲਿਆ। ਸੋ ਸਾਡੀਆਂ ਤਿੰਨੇ ਐਪਲੀਕੇਸ਼ਨਸ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਆਨਰੇਬਲ ਕੋਰਟ ਨੇ ਸਾਡੀਆਂ ਅਲਾਉਡ ਕੀਤੀਆਂ ਨੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।